ਤੇ ਮਿਰਚਾਂ, ਸ਼ਿਮਲਾ ਮਿਰਚ ਤੇ ਹੋਰ ਵੀ ਮੰਗਵਾਈ ਹੈ, ਅਸੀਂ ਸ਼ੁਰੂਆਤ ਕਰ ਦਿੱਤੀ ਆ ਤੇ ਸਾਰੀ ਇੱਥੇ ਸਬਜ਼ੀ ਲਾਵਾਂਗੇ ਤੇ ਅੱਗੇ ਨੂੰ ਅਸੀਂ ਵਧਾਉਂਦੇ ਆ ਵਾਧੂ ਥਾਂ। ਸੰਕੇਤ ਆ ਵੀ ਇਹ ਇਕੱਲੀ ਸਾਡੇ ਵਾਸਤੇ ਨਹੀਂ ਕਿ ਇਹ ਅਸੀਂ ਕਿਸਾਨ ਜਿਹੜਾ ਉਹ ਸਾਰੇ ਦੇਸ਼ ਦੁਨੀਆ ਦਾ ਢਿੱਡ ਭਰਦੇ ਆ, ਇੱਥੋਂ ਕੋਈ ਵੀ ਆਪਾਂ ਢਿੱਡ ਭਰਨ ਵਾਸਤੇ ਕੋਈ ਵੀ ਲੈ ਕੇ ਜਾ ਸਕਦਾ। ਹੋਰ ਪਨੀਰੀ ਆ ਜਾਣੀ ਆ ਪੰਜਾਬ ਤੋਂ, ਹੋਰ ਸਾਡੇ ਆਉਣ ਦੇ ਸਾਥੀ, ਤੇ ਫੈਂਸਿੰਗ ਕਰਕੇ ਇਹਦਾ ਬਚਾਅ ਵੀ ਕਰਾਂਗੇ ਤੇ ਇਹਨੂੰ ਪੂਰਾ ਇੱਥੇ ਮਿਹਨਤੀ ਲੋਕ ਆ, ਸਾਰਾ ਸੰਦ ਪੈੜਾ ਸਾਡੇ ਕੋਲ ਹੈਗਾ ਵਾ ਤੇ ਅਸੀਂ ਪੂਰਾ ਇੱਥੋਂ ਲੈ ਕੇ ਗਾਂਹ ਤੱਕ ਅੱਗੇ ਨੂੰ ਵਧਦੇ ਜਾਵਾਂਗੇ, ਪੂਰਾ ਆਪਣੀ ਖਾਣ ਜੋਗੀ ਇੱਥੇ ਤੇ ਦੂਸਰਿਆਂ ਦੇ ਵੀ ਢਿੱਡ ਭਰਾਂਗੇ। ਮੌਸਮ ਦੇ ਹਿਸਾਬ ਨਾਲ ਜਿਵੇਂ ਆ ਸਬਜ਼ੀਆਂ ਸਾਰੀਆਂ ਇਹ ਲਾਵਾਂਗੇ। ਹੁਣ ਸਾਡੇ ਕੋਲ ਆ ਕੱਦੂ, ਪਨੀਰੀਆਂ, ਜੋ ਵੀ ਵੱਲਾਂ, ਹੁਣ ਵੱਲਾਂ ਦੀ ਰੁੱਤ ਆ, ਉਹ ਵੀ ਬੀਜਾਂਗੇ ਸਾਰਾ ਕੁਝ ਅਸੀਂ ਤੇ ਉਹਦੀ ਦੇਖਭਾਲ ਵੀ ਕਰਾਂਗੇ। ਫੈਂਸਿੰਗ ਵਗੈਰਾ ਲਾਈ ਆ ਤੇ ਇਹਨੂੰ ਵਧਾ ਕੇ ਤੇ ਆਉਣ ਵਾਲੇ ਦਿਨਾਂ 'ਚ ਵੇਖਿਓ ਤੁਸੀਂ, ਇਹ ਪੂਰਾ ਇੱਥੋਂ ਫੁੱਟਪਾਥ ਪੱਧਰਾ ਕਰਕੇ ਚੰਗੀ ਤਰ੍ਹਾਂ ਤੇ ਰੂੜੀ ਰਾੜੀ ਸੁੱਟ ਕੇ ਵਿੱਚ ਤੇ ਸਾਰਾ ਸਬਜ਼ੀ ਬੀਜਾਂਗੇ। ਜਿਸ ਹੱਦ ਤੱਕ ਸਾਡੀ ਕਿਰਤ ਆ, ਸਾਡੇ ਬਜ਼ੁਰਗਾਂ ਤੋਂ, ਦਾਦਿਆਂ ਤੋਂ, ਪੁਰਵਜ ਸਾਡੇ ਖੇਤੀ ਕਰਦੇ ਆਏ, ਸਾਡਾ ਧੰਦਾ, ਅਸੀਂ ਇਹ ਛੱਡ ਨਹੀਂ ਸਕਦੇ।
ਅਸੀਂ ਪਿਆਜ਼ ਲਿਆਏ ਜੀ, ਪਿਆਜ਼ ਦੀ ਪਨੀਰੀ, ਮਿਰਚਾਂ ਦੀ ਪਨੀਰੀ, ਬੈਂਗਣੀ ਦੀ ਪਨੀਰੀ, ਬਾਕੀ ਟਮਾਟਰਾਂ ਦੀ ਆ। ਹੋਰ ਅਸੀਂ ਗੰਨੇ ਵੀ ਇੱਥੇ ਪੈਦਾ ਕਰਾਂਗੇ, ਸਾਰਾ ਕੁਝ ਲਾ ਕੇ ਵਿਖਾਵਾਂਗੇ ਇੱਥੇ। ਸਾਰਾ ਡਿਵਾਈਡਰ ਅਸੀਂ ਕੋਈ ਨਹੀਂ ਖਾਲੀ ਛੱਡਣਾ ਇੱਥੇ। ਹਾਂਜੀ, ਇੱਥੇ ਕੱਦੂ, ਤੋਰੀਆਂ, ਸਾਰੀ ਸਬਜ਼ੀ ਤਿਆਰ ਕਰਾਂਗੇ ਗਰਮੀ ਦੀ ਰੁੱਤ ਵਾਲੀ।
ਕਿਸਾਨਾਂ ਨੇ ਹਾਈਵੇ ਦੇ ਉੱਪਰ ਸਬਜ਼ੀਆਂ ਬੀਜਣੀਆਂ ਸ਼ੁਰੂ ਕਰ ਦਿੱਤੀਆਂ ਨੇ। ਸ਼ੰਭੂ ਬਾਰਡਰ ਦੇ ਉੱਪਰ ਅਸੀਂ ਮੌਜੂਦ ਹਾਂ, ਜਿੱਥੇ ਕਿਸਾਨਾਂ ਨੇ ਪੱਕੇ ਤੌਰ ਦੇ ਉੱਪਰ ਸਬਜ਼ੀਆਂ ਬੀਜਣੀਆਂ ਸ਼ੁਰੂ ਕਰ ਦਿੱਤੀਆਂ ਨੇ। ਮੋਗੇ ਤੋਂ ਕਿਸਾਨ ਆਏ ਨੇ, ਮੇਰੇ ਨਾਲ ਨੇ, ਗੱਲਬਾਤ ਕਰਦੇ ਹਾਂ। ਦੇਖੋ ਕਿ ਵੱਖਰੀ ਵੱਖਰੀ ਕਿਸਮ ਜਿਹੜੀ ਹੈ ਉਹ ਸਬਜ਼ੀਆਂ ਦੀ ਲਾਈ ਜਾ ਰਹੀ ਹੈ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਜੀ ਕੁਲਵਿੰਦਰ ਸਿੰਘ ਆ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜ਼ਿਲ੍ਹਾ ਮੋਗਾ। ਅਸੀਂ ਇੱਥੇ ਸਬਜ਼ੀ ਜਿਹੜੀ ਵੀ ਆ ਆਪਾਂ ਘਰੇਲੂ ਆ, ਜਿਵੇਂ ਗੰਢੇ, ਪਿਆਜ਼ ਤੇ ਮਿਰਚਾਂ, ਸ਼ਿਮਲਾ ਮਿਰਚ ਤੇ ਹੋਰ ਵੀ ਮੰਗਵਾਈ ਆ, ਅਸੀਂ ਸ਼ੁਰੂਆਤ ਕਰ ਦਿੱਤੀ ਆ ਤੇ ਸਾਰੀ ਇੱਥੇ ਸਬਜ਼ੀ ਲਾਵਾਂਗੇ ਤੇ ਅੱਗੇ ਨੂੰ ਵੀ ਅਸੀਂ ਵਧਾਉਂਦੇ ਆ ਵਾਧੂ ਥਾਂ, ਜਿੱਥੇ ਵੀ ਅਸੀਂ ਜਾਵਾਂਗੇ, ਬਵਾਂਗੇ, ਜਿੰਨਾ ਚਿਰ ਕਾਨੂੰਨ ਲਾਗੂ ਨਹੀਂ ਹੁੰਦੇ, ਮੰਨੀਆਂ ਹੋਈਆਂ ਮੰਗਾਂ ਉਹ ਸਾਡੀਆਂ ਲਾਗੂ ਨਹੀਂ ਕਰਦੇ, ਅਸੀਂ ਇੱਥੇ ਖੇਤੀ ਕਰਾਂਗੇ, ਇੱਥੇ ਬਵਾਂਗੇ, ਇੱਥੇ ਰਵਾਂਗੇ। ਤੇ ਸੰਕੇਤ ਆ ਵੀ ਇਹ ਇਕੱਲੀ ਸਾਡੇ ਵਾਸਤੇ ਨਹੀਂ ਕਿ ਇਹ ਅਸੀਂ ਕਿਸਾਨ ਜਿਹੜਾ ਉਹ ਸਾਰੇ ਦੇਸ਼ ਦੁਨੀਆ ਦਾ ਢਿੱਡ ਭਰਦੇ ਆ। ਇੱਥੋਂ ਕੋਈ ਵੀ ਆਪਾਂ ਢਿੱਡ ਭਰਨ ਵਾਸਤੇ ਕੋਈ ਵੀ ਲੈ ਕੇ ਜਾ ਸਕਦਾ, ਠੀਕ ਹੈ। ਤੇ ਅਸੀਂ ਐਵੇਂ ਹੀ ਆ ਸ਼ੁਰੂਆਤ ਕੀਤੀ ਆ।
ਮੈਨੂੰ ਲੱਗਦਾ ਕਿ ਇੱਕ ਸੰਕੇਤ ਵੀ ਹੈਗਾ ਵੀ ਕਿਸਾਨ ਦੀ ਇੱਕੋ ਇੱਕ ਫਸਲ, ਜਿਵੇਂ ਇੱਕੋ ਹੀ ਕੰਮ ਹੈ, ਇੱਕੋ ਹੀ ਧੰਦਾ ਵਾ, ਉਹ ਜਿੱਥੇ ਵੀ ਜਾਊਗਾ ਫਸਲ ਹੀ ਆਪਣੀ ਉਗਾਊਗਾ। ਵੀ ਜੇ ਅਸੀਂ ਘਰੇ ਹੁੰਦੇ ਆ ਉੱਥੇ ਵੀ ਖੇਤੀ ਕਰਦੇ ਆ, ਜੇ ਬਾਹਰ ਆ ਅਸੀਂ ਉੱਥੇ ਵੀ ਖੇਤੀ ਕਰ ਰਹੇ ਹਾਂ।
ਹਾਂਜੀ, ਇਹ ਖੇਤੀ ਨਾਲ ਜੀ ਲਗਾਅ ਆ ਸਾਡਾ। ਅਸੀਂ ਇਹ ਜ਼ਮੀਨ ਸਾਡੀ ਜਰਖੇਜ਼ ਧਰਤੀ ਆ, ਇਹਨੂੰ ਬਚਾਉਣ ਵਾਸਤੇ ਅਸੀਂ ਮਤਲਬ ਜਿਸ ਹੱਦ ਤੱਕ ਸਾਡੀ ਕਿਰਤ ਆ, ਸਾਡੇ ਬਜ਼ੁਰਗਾਂ ਤੋਂ, ਦਾਦਿਆਂ ਤੋਂ, ਪੁਰਵਜ ਸਾਡੇ ਖੇਤੀ ਕਰਦੇ ਆਏ, ਸਾਡਾ ਧੰਦਾ ਅਸੀਂ ਇਹ ਛੱਡ ਨਹੀਂ ਸਕਦੇ, ਠੀਕ ਹੈ ਨਾ? ਕਿਉਂਕਿ ਇਹ ਸਾਨੂੰ ਜਿੱਥੇ ਵੀ ਅਸੀਂ ਜਾਵਾਂਗੇ ਉੱਥੇ ਵਧੀਆ ਤਰੀਕੇ ਨਾਲ ਖੇਤੀ ਕਰਦੇ ਹਾਂ। ਸਾਨੂੰ ਜੀਅ ਲੱਗਾ ਸਾਡਾ ਖੇਤੀ ਵਿੱਚ, ਤਾਂਹੀਓ ਅਸੀਂ ਚੱਪਾ ਚੱਪਾ ਜ਼ਮੀਨ ਆ ਸਾਡੇ ਵਾਸਤੇ ਕੀਮਤੀ ਆ, ਠੀਕ ਹੈ। ਤੇ ਸਾਨੂੰ ਜਿਹੜੇ ਮਿਹਨਤ ਦਾ ਮੁੱਲ ਆ ਨਾ, ਓਨਾ ਨਹੀਂ ਮਿਲਦਾ, ਠੀਕ ਹੈ। ਅਸੀਂ MSP ਦੀ ਮੰਗ ਤਾਂਹੀਓ ਕਰਨ ਦੇ ਆ ਵੀ ਸਾਨੂੰ ਇਹ ਜਿਹੜਾ ਇਹਨਾਂ ਫਸਲਾਂ ਦੇ ਭਾਅ ਦਿੱਤੇ ਜਾਣ, ਅਸੀਂ ਆਪਣਾ ਤੇ ਦੂਸਰੇ ਪੂਰੇ ਦੇਸ਼ ਦਾ ਢਿੱਡ ਭਰ ਸਕੀਏ।
ਮੈਨੂੰ ਲੱਗਦਾ ਵੀ ਇਹ ਸੰਕੇਤ ਇਹ ਵੀ ਚਲੇ ਜਾਊਗਾ, ਜਿਹੜੇ ਲੋਕ ਕਈ ਹੈਗੇ ਨੇ ਜਿਹੜੇ ਵਿੱਚੋਂ ਵੀ ਉਹ ਕਹਿੰਦੇ ਵੀ ਕਿਸਾਨ ਹੁੱਲੜਬਾਜ਼ ਨੇ, ਇਹ ਕਿਸਾਨ ਹੀ ਹੈ ਨਹੀਂ ਗੇ, ਉਹਨਾਂ ਨੂੰ ਇੱਕ ਮੈਸੇਜ ਜ਼ਰੂਰ ਚਲੇ ਜਾਊਗਾ ਵੀ ਜੇ ਤੁਸੀਂ ਸਾਨੂੰ ਪਿੰਡਾਂ ਦੇ ਵਿੱਚ ਕਿਸਾਨੀ ਖੇਤੀ ਕਰਦੇ ਨਹੀਂ ਦੇਖਦੇ ਤਾਂ ਹੁਣ ਦੇਖ ਲਓ, ਅਸੀਂ ਕਿੱਥੇ ਵੀ ਜਾ ਕੇ ਕੋਈ ਫਸਲ ਚਾਹੇ ਸਬਜ਼ੀਆਂ ਨੇ, ਕੁਝ ਵੀ ਅਸੀਂ ਖੇਤੀਬਾੜੀ ਕਰ ਸਕਦੇ ਹਾਂ। ਇੱਕ ਮੈਨੂੰ ਲੱਗਦਾ ਕਿ ਇਹ ਵੀ ਸੰਕੇਤ ਜਾਊਗਾ।
ਹਾਂਜੀ, ਹੁੱਲੜਬਾਜ਼ ਨਹੀਂ ਤੁਸੀਂ, ਮੈਂ ਵੇਖੋ ਆਪ ਅੱਗੇ ਲੱਗ ਕੇ ਪਿੰਡ ਵੀ ਖੇਤੀ ਕਰੀਦੀ ਆ, ਪੜ੍ਹੇ ਲਿਖੇ ਵੀ ਆ, ਨੌਕਰੀ ਜੋਬ ਵੀ ਕਰੀਦੀ ਆ, ਪਰ ਇਹ ਆ ਵੀ ਅਸੀਂ ਹੁੱਲੜਬਾਜ਼ੀ ਵਾਲੀ ਇਹ ਤੇ ਸਿਰਫ ਅਸਲੀ ਕਿਸਾਨ ਦਾ ਚਿਹਰਾ ਸਾਨੂੰ ਮਤਲਬ ਕਰਨ ਵਾਸਤੇ ਨੈਰੇਟਿਵ ਗਲਤ ਸਿਰਜਿਆ ਜਾ ਰਿਹਾ। ਅਸਲ ਦੇ ਵਿੱਚ ਕਿਸਾਨ ਜਿਹੜਾ ਵਾ ਉਹ ਮਤਲਬ ਦੁਨੀਆ ਦਾ ਢਿੱਡ ਵੀ ਭਰਦਾ ਵਾ ਤੇ ਪਹਿਲਾਂ ਭਰਦੇ ਆਏ ਆ। ਸਾਡਾ ਇਤਿਹਾਸ ਵੇਖ ਲਓ, ਅਸੀਂ ਆਪ ਚਾਹੇ ਭੁੱਖੇ ਰਹਿ ਜਾਈਏ, ਚਾਹੇ ਸਾਡੇ ਕੋਈ ਘਰ ਪ੍ਰਾਹੁਣਾ ਆਵੇ, ਕੋਈ ਵੀ ਆ ਜਾਏ, ਖਾਣ ਪੀਣ ਦੇ ਕੋਈ ਭੁੱਖਾ ਨਹੀਂ ਜਾਊਗਾ, ਠੀਕ ਹੈ। ਇਹ ਸਾਡਾ ਮੈਸੇਜ ਹੈ ਜੀ।
ਅੱਛਾ, ਇਹ ਜਿਵੇਂ ਅਜੇ ਤਾਂ ਥੋੜੀ ਜਿਹੀ ਜ਼ਮੀਨ ਦੇ ਉੱਤੇ, ਥੋੜੀ ਜਿਹੀ ਜਗ੍ਹਾ ਦੇ ਉੱਪਰ ਤੁਸੀਂ ਕਰ ਰਹੇ ਆ, ਫੁੱਟਪਾਥ ਦੀ ਜਗ੍ਹਾ ਬਹੁਤ ਹੈ, ਮਿੱਟੀ ਵੀ ਇੱਥੇ ਪਈ ਹੈ, ਤਾਂ ਇਹ ਫਿਰ ਸਾਰੀ ਸਫਾਈ ਕਰਕੇ ਜੇ ਲੋੜ ਪਈ ਤਾਂ ਤੁਸੀਂ ਹੋਰ ਵਧਾਓਗੇ ਇਹਨੂੰ?
ਹਾਂਜੀ, ਇਹ ਤੁਹਾਨੂੰ ਮੈਂ ਦੱਸਿਆ ਵਾ ਵੀ ਹੋਰ ਪਨੀਰੀ ਆ ਜਾਣੀ ਆ ਪੰਜਾਬ ਤੋਂ, ਹੋਰ ਸਾਡੇ ਆਉਣ ਦੇ ਸਾਥੀ, ਤੇ ਫੈਂਸਿੰਗ ਕਰਕੇ ਇਹਦਾ ਬਚਾਅ ਵੀ ਕਰਾਂਗੇ ਤੇ ਇਹਨੂੰ ਪੂਰਾ ਇੱਥੇ ਮਿਹਨਤੀ ਲੋਕ ਆ, ਸਾਰਾ ਸੰਦ ਪੈੜਾ ਸਾਡੇ ਕੋਲ ਹੈਗਾ ਵਾ ਤੇ ਅਸੀਂ ਪੂਰਾ ਇੱਥੋਂ ਲੈ ਕੇ ਗਾਂਹ ਤੱਕ ਅੱਗੇ ਨੂੰ ਵਧਦੇ ਜਾਵਾਂਗੇ, ਪੂਰਾ ਆਪਣੀ ਖਾਣ ਜੋਗੀ ਇੱਥੇ ਤੇ ਦੂਸਰਿਆਂ ਦੇ ਵੀ ਢਿੱਡ ਭਰਾਂਗੇ ਇੱਥੇ।
ਅੱਛਾ, ਫੈਂਸਿੰਗ ਨੂੰ ਵੀ ਮੈਂ ਦੇਖ ਰਿਹਾ ਵੀ ਉਹ ਤੁਸੀਂ ਕੱਟ ਕੇ ਰੱਖ ਲਿਆ, ਇਹਦੀ ਫੈਂਸਿੰਗ ਕਰੋਗੇ। ਤੇ ਤੁਸੀਂ ਨਾਲ ਦੱਸ ਰਹੇ ਸੀਗੇ ਜਿਵੇਂ ਮਿਰਚਾਂ ਵੀ ਅਸੀਂ ਇੱਥੇ ਲਾ ਦਿਆਂਗੇ, ਗੰਨਿਆਂ ਦੇ ਵੀ ਤੁਸੀਂ ਛੋਟੇ ਜਿਹੜੇ ਟੁਕੜੇ ਲੈ ਕੇ ਆਉਂਦੇ ਆ, ਮਤਲਬ ਵੀ ਜਿੱਥੇ ਵੀ ਜਿੱਥੇ ਤੁਹਾਨੂੰ ਜਗ੍ਹਾ ਮਿਲੂਗੀ ਉੱਥੇ ਉੱਥੇ ਖੇਤੀ ਤੁਸੀਂ ਕਰ ਦਿਓਗੇ। ਕੱਲ ਨੂੰ ਕਣਕ ਵੀ ਹੋ ਸਕਦਾ ਵੀ ਕਣਕ ਵੀ ਬੀਜੋ ਇੱਥੇ।
ਹਾਂਜੀ, ਜਿਵੇਂ ਮੌਸਮ ਦੇ ਹਿਸਾਬ ਨਾਲ ਜਿਵੇਂ ਆ ਸਬਜ਼ੀਆਂ ਸਾਰੀਆਂ ਇਹ ਲਾਵਾਂਗੇ। ਹੁਣ ਸਾਡੇ ਕੋਲ ਆ ਕੱਦੂ, ਪਨੀਰੀਆਂ, ਜੋ ਵੀ ਵੱਲਾਂ, ਹੁਣ ਵੱਲਾਂ ਦੀ ਰੁੱਤ ਆ, ਉਹ ਵੀ ਬੀਜਾਂਗੇ ਸਾਰਾ ਕੁਝ ਅਸੀਂ ਤੇ ਉਹਦੀ ਦੇਖਭਾਲ ਵੀ ਕਰਾਂਗੇ। ਫੈਂਸਿੰਗ ਵਗੈਰਾ ਲਾਈ ਆ ਤੇ ਇਹਨੂੰ ਵਧਾ ਕੇ ਤੇ ਆਉਣ ਵਾਲੇ ਦਿਨਾਂ 'ਚ ਵੇਖਿਓ ਤੁਸੀਂ, ਇਹ ਪੂਰਾ ਇੱਥੋਂ ਫੁੱਟਪਾਥ ਪੱਧਰਾ ਕਰਕੇ ਚੰਗੀ ਤਰ੍ਹਾਂ ਤੇ ਰੂੜੀ ਰਾੜੀ ਸੁੱਟ ਕੇ ਵਿੱਚ ਤੇ ਸਾਰਾ ਸਬਜ਼ੀ ਬੀਜਾਂਗੇ ਤੇ ਜਿਵੇਂ ਮੌਸਮ ਦੇ ਹਿਸਾਬ ਨਾਲ ਜਿਹੜਾ ਵੀ ਸਬਜ਼ੀ ਆਈ ਉਹ ਅਸੀਂ ਬੀਜ ਦਿਆ ਕਰਾਂਗੇ।